ਸਤਿ ਸ਼੍ਰੀ ਅਕਾਲ ਜੀ, Canada News ਬੁਲਟਨ ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਕੋਮਲ ਕਪੂਰ ਸਵਾਗਤ ਕਰਦੀ ਹਾਂ। ਖਬਰਾਂ ਤੋਂ ਪਹਿਲਾਂ ਨਜ਼ਰ ਮਾਰ ਲੈਂਦੇ ਹਾਂ ਅਹਿਮ ਸੁਰਖੀਆਂ ਤੇ। French ਬੋਲਣ ਵਾਲੇ ਹੁਨਰਮੰਦ ਕਾਮਿਆਂ ਦੇ ਲਈ ਸੁਨਹਿਰੀ ਮੌਕਾ, ਐਕਸਪ੍ਰੈਸ ਐਂਟਰੀ ਪ੍ਰੋਗਰਾਮ ਰਾਹੀਂ Canada ਵਿੱਚ ਮਿਲੇਗਾ ਪ੍ਰਵਾਸ। Canada ਵਿੱਚ ਅੱਠ ਪੰਜਾਬੀ ਮੂਲ ਦੇ ਵਿਅਕਤੀ ਹੋਏ ਗ੍ਰਿਫਤਾਰ, ਚਾਰ ਲੱਖ ਕੈਨੇਡੀਅਨ ਡਾਲਰ ਅਤੇ ਡਾਕ ਚੋਰੀ ਦੇ ਇਲਜ਼ਾਮ ਹੇਠ ਹੋਈ ਗ੍ਰਿਫਤਾਰੀ, ਚਾਰ ਸੌ ਪੰਜਾਹ ਤੋਂ ਵੱਧ ਚੋਰੀ ਦੇ ਕ੍ਰੈਡਿਟ ਕਾਰਡ ਅਤੇ ਚੈੱਕ ਹੋਏ ਬਰਾਮਦ। ਪ੍ਰਧਾਨ ਮੰਤਰੀ ਮਾਰਕ ਕਾਰਨੀ ਪਹੁੰਚੇ ਮਿਸਰ, ਅੰਤਰਰਾਸ਼ਟਰੀ ਸੰਮੇਲਨ ਦੇ ਵਿੱਚ ਹੋਏ ਸ਼ਾਮਲ। ਟਰੰਪ ਸਣੇ ਹੋਰ ਵਿਸ਼ਵ ਲੀਡਰਾਂ ਨੇ ਗਾਜ਼ਾ ਜੰਗਬੰਦੀ ਸਮਝੌਤੇ ਤੇ ਕੀਤੇ ਦਸਤਖਤ। Canada open work permit ਦੀ ਆਖਰੀ ਮਿਤੀ ਵਿੱਚ ਹੋਇਆ ਵਾਧਾ, ਦਸੰਬਰ ਦੇ ਅੰਤ ਤੱਕ ਵਧਾਈ ਗਈ ਮਿਤੀ। ਤੇ ਹੁਣ ਖਬਰਾਂ ਵਿਸਥਾਰ ਦੇ ਨਾਲ। Canada ਦਾ ਐਕਸਪ੍ਰੈਸ ਐਂਟਰੀ ਸਿਸਟਮ French ਬੋਲਣ ਵਾਲੇ ਹੁਨਰਮੰਦ ਕਾਮਿਆਂ ਨੂੰ ਸਥਾਈ ਨਿਵਾਸ ਦੇ ਲਈ ਤੇਜ਼ ਰਸਤਾ ਪ੍ਰਦਾਨ ਕਰਦਾ ਹੈ। ਐਕਸਪ੍ਰੈਸ ਐਂਟਰੀ ਰਾਹੀਂ ਤੁਸੀਂ ਇੱਕ French ਬੋਲਣ ਵਾਲੇ ਹੁਨਰਮੰਦ ਕਾਮਿਆਂ ਦੇ ਵਜੋਂ Canada ਵਿੱਚ ਆਵਾਸ ਕਰ ਸਕਦੇ ਹੋ ਅਤੇ Canada ਦੀ ਆਰਥਿਕਤਾ ਦੇ ਵਿੱਚ ਇੱਕ ਮਹੱਤਵਪੂਰਨ ਭੂਮਿਕਾ ਨਿਭਾ ਸਕਦੇ ਹੋ। ਜਦੋਂ ਤੁਸੀਂ Canada ਨੂੰ ਆਪਣਾ ਨਵਾਂ ਘਰ ਬਣਾਉਂਦੇ ਹੋ ਤਾਂ ਤੁਹਾਡੇ ਅਤੇ ਤੁਹਾਡੇ ਪਰਿਵਾਰ ਦੇ ਕੋਲ ਨਵੇਂ ਆਉਣ ਵਾਲਿਆਂ ਦੇ ਲਈ ਸੇਵਾਵਾਂ ਤੱਕ ਪਹੁੰਚ ਹੋਵੇਗੀ ਜੋ French ਅਤੇ ਅੰਗਰੇਜ਼ੀ ਦੇ ਵਿੱਚ ਪੇਸ਼ ਕੀਤੀਆਂ ਜਾਂਦੀਆਂ ਨੇ ਅਤੇ ਦੁਨੀਆ ਦੇ ਸਭ ਤੋਂ ਉੱਚ ਗੁਣਵੱਤਾ ਵਾਲੇ ਸਿੱਖਿਆ ਪ੍ਰਣਾਲੀਆਂ ਦੇ ਵਿੱਚੋਂ ਇੱਕ ਹੈ, ਜਿਹਦੇ ਵਿੱਚ ਦੇਸ਼ ਭਰ ਦੇ ਵਿੱਚ ਨੌਕਰੀ ਦੇ ਮੌਕੇ ਹੋਣਗੇ। ਐਕਸਪ੍ਰੈਸ ਐਂਟਰੀ ਇੱਕ ਆਨਲਾਈਨ ਐਪਲੀਕੇਸ਼ਨ ਸਿਸਟਮ ਹੈ ਜੋ I R C C ਨੂੰ ਉਹਨਾਂ ਉਮੀਦਵਾਰਾਂ ਦਾ ਇੱਕ ਪੂਲ ਬਣਾਉਣ ਦੇ ਲਈ ਆਗਿਆ ਦਿੰਦਾ ਹੈ ਜੋ ਸਥਾਈ ਤੌਰ ਉੱਤੇ Canada ਵਿੱਚ ਪ੍ਰਵਾਸ ਕਰਨ ਦੇ ਯੋਗ ਹੋ ਸਕਦੇ ਨੇ। ਪੂਲ ਦੇ ਵਿੱਚ ਸ਼ਾਮਲ ਹੋਣ ਦੇ ਲਈ ਤੁਹਾਨੂੰ ਐਕਸਪ੍ਰੈਸ ਐਂਟਰੀ ਦੇ ਵਿੱਚ ਇਮੀਗ੍ਰੇਸ਼ਨ ਪ੍ਰੋਗਰਾਮਾਂ ਦੇ ਵਿੱਚੋਂ ਇੱਕ ਦੇ ਲਈ ਯੋਗ ਹੋਣਾ ਚਾਹੀਦਾ ਹੈ ਅਤੇ ਆਪਣੀ ਪ੍ਰੋਫਾਈਲ ਦੇ ਵਿੱਚ ਜਾਣਕਾਰੀ ਦੇ ਆਧਾਰ ਉੱਤੇ ਅੰਕ ਹਾਸਲ ਕਰਨੇ ਚਾਹੀਦੇ ਨੇ, ਜਿਹਦੇ ਵਿੱਚ ਤੁਹਾਡੇ ਹੁਨਰ ਅਤੇ ਅਨੁਭਵ ਸ਼ਾਮਲ ਹੋਣਗੇ। ਸਥਾਈ ਨਿਵਾਸ ਦੇ ਲਈ ਅਰਜ਼ੀ ਦੇਣ ਦੇ ਲਈ ਸੱਦਾ ਪ੍ਰਾਪਤ ਕਰਨ ਦੇ ਲਈ ਤੁਹਾਡੇ ਕੋਲ ਸਭ ਤੋਂ ਉੱਚ ਦਰਜੇ ਦੇ ਸਕੋਰਾਂ ਵਿੱਚੋਂ ਇੱਕ ਹੋਣਾ ਚਾਹੀਦਾ ਹੈ। ਜਦੋਂ ਤੁਸੀਂ ਇੱਕ ਪ੍ਰੋਫਾਈਲ ਬਣਾਉਂਦੇ ਹੋ ਤਾਂ ਤੁਹਾਨੂੰ Canada ਦੀਆਂ ਦੋ ਸਰਕਾਰੀ ਭਾਸ਼ਾਵਾਂ ਦੇ ਵਿੱਚੋਂ ਇੱਕ ਦਾ ਆਪਣਾ ਗਿਆਨ ਸਾਬਤ ਕਰਨ ਦੀ ਵੀ ਲੋੜ ਹੁੰਦੀ ਹੈ, French ਜਾਂ ਫਿਰ ਅੰਗਰੇਜ਼ੀ। ਆਪਣੀ ਪਹਿਲੀ ਸਰਕਾਰੀ ਭਾਸ਼ਾ ਦੇ ਵਜੋਂ ਆਪਣੀ ਸਭ ਤੋਂ ਮਜ਼ਬੂਤ ਭਾਸ਼ਾ ਚੁਣੋ ਤਾਂ ਜੋ ਤੁਸੀਂ ਵਧੇਰੇ ਅੰਕ ਕਮਾਉਣ ਦੀਆਂ ਸੰਭਾਵਨਾਵਾਂ ਵਧਾ ਸਕੋ। ਤੁਸੀਂ French ਭਾਸ਼ਾ ਦੇ ਮਜ਼ਬੂਤ ਹੁਨਰਾਂ ਦੇ ਲਈ ਪੰਜਾਹ ਵਾਧੂ ਅੰਕ ਕਮਾ ਸਕਦੇ ਹੋ। ਜੇਕਰ ਤੁਸੀਂ ਚਾਰਾਂ French ਭਾਸ਼ਾ ਦੇ ਹੁਨਰਾਂ ਉੱਤੇ ਲੈਵਲ ਸੱਤ ਜਾਂ ਫਿਰ ਇਸ ਤੋਂ ਵੱਧ ਦਾ ਪੱਧਰ ਪ੍ਰਾਪਤ ਕਰਦੇ ਹੋ ਤਾਂ ਤੁਸੀਂ ਪੱਚੀ ਵਾਧੂ ਅੰਕ ਵੀ ਪ੍ਰਾਪਤ ਕਰ ਸਕਦੇ ਹੋ। ਜੇਕਰ ਤੁਸੀਂ ਅੰਗਰੇਜ਼ੀ ਦੇ ਵਿੱਚ ਕੈਨੇਡੀਅਨ ਲੈਂਗੁਏਜ ਬੈਂਚਮਾਰਕ ਪੱਧਰ ਚਾਰ ਜਾਂ ਫਿਰ ਇਸ ਤੋਂ ਘੱਟ ਪ੍ਰਾਪਤ ਕੀਤਾ ਹੈ ਤਾਂ ਜੇਕਰ ਤੁਸੀਂ ਅੰਗਰੇਜ਼ੀ ਟੈਸਟ ਨਹੀਂ ਦਿੱਤਾ, ਜੇਕਰ ਤੁਸੀਂ ਚਾਰਾਂ ਅੰਗਰੇਜ਼ੀ ਹੁਨਰਾਂ ਉੱਤੇ ਸੀ ਐਲ ਬੀ ਪੰਜ ਜਾਂ ਫਿਰ ਇਸ ਤੋਂ ਵੱਧ ਪ੍ਰਾਪਤ ਕੀਤਾ ਹੈ ਤਾਂ ਪੰਜਾਹ ਵਾਧੂ ਅੰਕ ਪ੍ਰਾਪਤ ਹੁੰਦੇ ਨੇ। ਦੱਸਦੀ I R C C ਦਾ ਵਿਆਪਕ ਰੈਂਕਿੰਗ ਸਿਸਟਮ ਟੂਲ ਤੁਹਾਨੂੰ ਦੱਸ ਸਕਦਾ ਹੈ ਜੇਕਰ ਤੁਸੀਂ ਇੱਕ ਪ੍ਰੋਫਾਈਲ ਬਣਾਉਂਦੇ ਹੋ ਤਾਂ ਤੁਹਾਡਾ ਸਕੋਰ ਕੀ ਹੋ ਸਕਦਾ ਹੈ। ਇਸ ਦੇ ਵਿੱਚ ਇਹ ਵੀ ਸ਼ਾਮਲ ਹੈ ਕਿ ਤੁਹਾਨੂੰ ਆਪਣੀ ਭਾਸ਼ਾ ਦੇ ਹੁਨਰ ਦੇ ਲਈ ਕਿੰਨੇ ਅੰਕ ਮਿਲਣਗੇ। ਹਰ ਸਾਲ I R C C Express Entry pool ਦੇ ਵਿੱਚ ਉਹਨਾਂ ਉਮੀਦਵਾਰਾਂ ਨੂੰ ਸੱਦਾ ਦਿੰਦਾ ਹੈ ਜੋ ਇੱਕ ਖਾਸ ਸ਼੍ਰੇਣੀ ਦੇ ਲਈ ਯੋਗ ਨੇ, ਤਾਂ ਜੋ ਇੱਕ ਪਛਾਣੇ ਗਏ ਆਰਥਿਕ ਟੀਚੇ ਨੂੰ ਪੂਰਾ ਕਰਨ ਦੇ ਵਿੱਚ ਮਦਦ ਕੀਤੀ ਜਾ ਸਕੇ। ਇਹ ਸ਼੍ਰੇਣੀ ਆਧਾਰਿਤ ਦੌਰ ਸਿਖਰਲੇ ਦਰਜੇ ਦੇ ਉਮੀਦਵਾਰਾਂ ਨੂੰ ਸੱਦਾ ਦੇ ਕੇ ਆਮ ਅਤੇ ਪ੍ਰੋਗਰਾਮ ਵਿਸ਼ੇਸ਼ ਦੌਰਾਂ ਦੇ ਵਿੱਚ ਵਾਧਾ ਕਰਦੇ ਨੇ, ਜੋ ਇਹਨਾਂ ਖਾਸ ਟੀਚਿਆਂ ਨੂੰ ਪੂਰਾ ਕਰਨ ਦੇ ਵਿੱਚ ਸਾਡੀ ਮਦਦ ਕਰ ਸਕਦੇ ਨੇ। French ਭਾਸ਼ਾ ਦੀ ਮੁਹਾਰਤ ਦੋ ਹਜ਼ਾਰ ਪੱਚੀ ਦੇ ਲਈ ਚੁਣੀਆਂ ਗਈਆਂ ਸ਼੍ਰੇਣੀਆਂ ਦੇ ਵਿੱਚੋਂ ਇੱਕ ਮੰਨੀ ਜਾਂਦੀ ਹੈ। ਦੱਸਦੀ ਯੋਗ ਹੋਣ ਦੇ ਲਈ ਤੁਹਾਨੂੰ ਇੱਕ ਹੁਨਰਮੰਦ ਵਰਕਰ ਹੋਣਾ ਚਾਹੀਦਾ ਹੈ ਜੋ ਇਹਨਾਂ ਤਿੰਨ ਪ੍ਰੋਗਰਾਮਾਂ ਦੇ ਵਿੱਚੋਂ ਇੱਕ ਦੇ ਲਈ ਯੋਗ ਹੋਵੇ: ਫੈਡਰਲ ਸਕਿਲਡ ਵਰਕਰ ਪ੍ਰੋਗਰਾਮ ਜਾਂ ਫਿਰ ਫੈਡਰਲ ਸਕਿਲਡ ਟ੍ਰੇਡ ਪ੍ਰੋਗਰਾਮ ਜਾਂ ਫਿਰ ਕੈਨੇਡੀਅਨ ਐਕਸਪੀਰੀਅੰਸ ਕਲਾਸ। ਜੇਕਰ ਤੁਸੀਂ ਉਪਰੋਕਤ ਪ੍ਰੋਗਰਾਮਾਂ ਦੇ ਵਿੱਚੋਂ ਕਿਸੇ ਇੱਕ ਦੇ ਲਈ ਯੋਗ ਹੋ ਤਾਂ ਕੋਈ ਸੂਬਾ ਜਾਂ ਪ੍ਰਦੇਸ਼ ਤੁਹਾਨੂੰ ਪ੍ਰੋਵਿੰਸ਼ੀਅਲ ਨਾਮਜ਼ਦ ਪ੍ਰੋਗਰਾਮ ਰਾਹੀਂ ਸਥਾਈ ਨਿਵਾਸੀ ਲਈ ਨਾਮਜ਼ਦ ਕਰਨ ਦੇ ਯੋਗ ਵੀ ਹੋ ਸਕਦਾ ਹੈ। ਨਾਮਜ਼ਦ ਹੋਣ ਦੇ ਨਾਤੇ ਜੇਕਰ ਤੁਹਾਨੂੰ ਅਰਜ਼ੀ ਦੇਣ ਦੇ ਲਈ ਸੱਦਾ ਦਿੱਤਾ ਜਾਂਦਾ ਹੈ ਤਾਂ ਤੁਹਾਨੂੰ ਵਾਧੂ ਅੰਕ ਮਿਲਦੇ ਨੇ। ਤੁਹਾਨੂੰ ਸਿਰਫ ਤਾਂ ਹੀ ਦਸਤਾਵੇਜ਼ ਅਪਲੋਡ ਕਰਨ ਦੀ ਲੋੜ ਹੈ ਜੇਕਰ ਤੁਹਾਨੂੰ ਸਥਾਈ ਨਿਵਾਸ ਦੇ ਲਈ ਅਰਜ਼ੀ ਦੇਣ ਦੇ ਲਈ ਸੱਦਾ ਦਿੱਤਾ ਜਾਂਦਾ ਹੈ, ਪਰ ਤੁਹਾਨੂੰ ਆਪਣੇ ਪ੍ਰੋਫਾਈਲ ਦੇ ਲਈ ਹੋਰ ਦਸਤਾਵੇਜ਼ ਤੋਂ ਜਾਣਕਾਰੀ ਦੀ ਵੀ ਲੋੜ ਹੋ ਸਕਦੀ ਹੈ। ਆਪਣੀ ਦੂਜੀ ਭਾਸ਼ਾ ਦੇ ਹੁਨਰ ਦੇ ਲਈ ਵਾਧੂ ਅੰਕ ਪ੍ਰਾਪਤ ਕਰ ਸਕਦੇ ਹੋ। ਜੇਕਰ ਤੁਸੀਂ ਆਪਣੀ ਦੂਜੀ ਭਾਸ਼ਾ ਦੇ ਹੁਨਰ ਦੇ ਲਈ ਵਾਧੂ ਅੰਕ ਪ੍ਰਾਪਤ ਵੀ ਕਰ ਸਕਦੇ ਹੋ। ਜੇਕਰ ਤੁਸੀਂ ਅੰਗਰੇਜ਼ੀ ਅਤੇ French ਭਾਸ਼ਾ ਬੋਲਦੇ ਹੋ ਤਾਂ ਤੁਸੀਂ ਦੋਵਾਂ ਭਾਸ਼ਾਵਾਂ ਦੇ ਲਈ ਪ੍ਰਮਾਣਿਤ ਭਾਸ਼ਾ ਟੈਸਟ ਦੇ ਨਤੀਜੇ ਪ੍ਰਦਾਨ ਕਰ ਸਕਦੇ ਹੋ। ਜੇਕਰ ਤੁਸੀਂ ਯੋਗ ਹੋ ਤਾਂ ਤੁਸੀਂ ਆਪਣੀ ਐਕਸਪ੍ਰੈਸ ਐਂਟਰੀ ਪ੍ਰੋਫਾਈਲ ਵੀ ਬਣਾ ਸਕਦੇ ਹੋ। ਤੁਹਾਨੂੰ ਖਾਤਾ ਬਣਾਉਣ ਦੇ ਲਈ ਨਿਰਦੇਸ਼ ਦੀ ਪਾਲਣਾ ਕਰਨ ਦੀ ਲੋੜ ਹੋਵੇਗੀ, ਜਾਂ ਜਦੋਂ ਇਹ ਤੁਹਾਨੂੰ ਪੁੱਛੇਗਾ ਤਾਂ ਆਪਣਾ ਨਿੱਜੀ ਹਵਾਲਾ ਕੋਡ ਦਰਜ ਕਰਕੇ ਸਾਈਨ ਇਨ ਕਰੋ ਅਤੇ ਆਪਣੇ ਨਿੱਜੀ ਵੇਰਵੇ ਵੀ ਦਰਜ ਕਰ ਸਕਦੇ ਹੋ। ਜਦੋਂ ਤੁਸੀਂ ਪੂਲ ਦੇ ਵਿੱਚ ਤਾਂ ਤੁਸੀਂ ਸੱਦਾ ਪੱਤਰ ਦੇ ਦੌਰ ਦੀ ਜਾਂਚ ਕਰ ਸਕਦੇ ਹੋ ਕਿ ਤੁਹਾਨੂੰ ਸੱਦਾ ਮਿਲਣ ਦੀ ਕਿੰਨੀ ਸੰਭਾਵਨਾ ਹੈ। ਜੇਕਰ ਤੁਹਾਨੂੰ ਅਰਜ਼ੀ ਦੇਣ ਦੇ ਲਈ ਸੱਦਾ ਦਿੱਤਾ ਜਾਂਦਾ ਹੈ ਤਾਂ ਤੁਹਾਡੇ ਕੋਲ ਆਪਣੀ ਅਰਜ਼ੀ ਜਮ੍ਹਾਂ ਕਰਵਾਉਣ ਦੇ ਲਈ ਸੱਠ ਦਿਨ ਹੁੰਦੇ ਨੇ। ਜੇਕਰ ਤੁਹਾਨੂੰ ਅਰਜ਼ੀ ਦੇਣ ਦੇ ਲਈ ਸੱਦਾ ਨਹੀਂ ਦਿੱਤਾ ਜਾਂਦਾ ਤਾਂ ਤੁਹਾਡੇ ਅੰਕ ਬਹੁਤ ਘੱਟ ਨੇ, ਤਾਂ ਤੁਸੀਂ ਆਪਣੇ ਸਕੋਰ ਨੂੰ ਵਧਾਉਣ ਦਾ ਇੱਕ ਤਰੀਕਾ ਕੈਨੇਡੀਅਨ ਕੰਮ ਦਾ ਤਜਰਬਾ ਪ੍ਰਾਪਤ ਕਰਨਾ ਹਾਸਲ ਕਰ ਸਕਦੇ ਹੋ। ਚਾਰ ਲੱਖ ਡਾਲਰ ਦੀ ਡਾਕ ਚੋਰੀ ਦੀ ਕਾਰਵਾਈ ਦੇ ਵਿੱਚ ਪੁਲਿਸ ਅਤੇ ਕੈਨੇਡਾ ਪੋਸਟ ਦੀ ਸਾਂਝੀ ਜਾਂਚ ਤੋਂ ਬਾਅਦ ਅੱਠ ਪੰਜਾਬੀ ਆਦਮੀਆਂ ਨੂੰ ਕਈ ਦੋਸ਼ਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਅਧਿਕਾਰੀਆਂ ਨੇ ਮਿਸੀਸਾਗਾ ਦੇ ਵਿੱਚ ਰਿਹਾਇਸ਼ਾਂ ਤੋਂ ਸੈਂਕੜੇ ਚੋਰੀ ਹੋਈਆਂ ਚੀਜ਼ਾਂ ਬਰਾਮਦ ਕੀਤੀਆਂ ਨੇ, ਜਿਨ੍ਹਾਂ ਦੇ ਵਿੱਚ ਗਿਫਟ ਕਾਰਡ, ਕ੍ਰੈਡਿਟ ਕਾਰਡ ਅਤੇ ਸਰਕਾਰੀ ਆਈਡੀਆਂ ਸ਼ਾਮਲ ਨੇ। ਪੀਲ ਅਤੇ ਹੈਮਿਲਟਨ ਪੁਲਿਸ ਅਤੇ ਕੈਨੇਡਾ ਪੋਸਟ ਦੀ ਸਾਂਝੀ ਜਾਂਚ ਦੇ ਵਿੱਚ ਗਿਫਟ ਕਾਰਡਾਂ ਸਮੇਤ ਚਾਰ ਲੱਖ ਡਾਲਰ ਦੀ ਡਾਕ ਚੋਰੀ ਦੀ ਜਾਂਚ ਦੇ ਵਿੱਚ ਅੱਠ ਮੁਲਜ਼ਮਾਂ ਤੋਂ ਚੋਰੀ ਹੋਏ ਡਾਕ ਦੇ ਕੁੱਲ ਚਾਰ ਸੌ ਪੈਂਹਠ ਟੁਕੜੇ ਬਰਾਮਦ ਕੀਤੇ ਗਏ ਨੇ, ਜਿਨ੍ਹਾਂ ਦੇ ਵਿੱਚੋਂ ਦੋ ਸੌ ਪਚਵੰਜਾ ਚੈੱਕ, ਇੱਕ ਸੌ ਬਿਆਸੀ ਕ੍ਰੈਡਿਟ ਕਾਰਡ, ਪੈਂਤੀ ਸਰਕਾਰੀ ਪਛਾਣ ਪੱਤਰ ਅਤੇ ਵੀਹ ਗਿਫਟ ਕਾਰਡ ਸ਼ਾਮਲ ਨੇ।
Canada ਤੋਂ ਇੱਕ ਵੱਡੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਡਾਕ ਰਾਹੀਂ ਚੋਰੀ ਦੇ ਇੱਕ ਵੱਡੇ ਰੈਕੇਟ ਦਾ ਪਰਦਾਫਾਸ਼ ਕੀਤਾ ਗਿਆ ਹੈ, ਜਿਸ ਦੇ ਵਿੱਚ ਅੱਠ ਪੰਜਾਬੀ ਮੂਲ ਦੇ ਨੌਜਵਾਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਅਧਿਕਾਰੀਆਂ ਨੇ ਦੱਸਿਆ ਕਿ ਇਹਨਾਂ ਵਿਅਕਤੀਆਂ ਉੱਤੇ ਨਾਗਰਿਕਤਾ ਦੇ ਮੇਲ ਬਾਕਸਾਂ ਦੇ ਵਿੱਚੋਂ ਕਰੀਬ ਚਾਰ ਲੱਖ ਡਾਲਰ ਮੁੱਲ ਦੇ ਕ੍ਰੈਡਿਟ ਕਾਰਡ, ਪਛਾਣ ਪੱਤਰ ਅਤੇ ਗਿਫਟ ਕਾਰਡ ਚੋਰੀ ਕਰਨ ਦੇ ਆਰੋਪ ਲੱਗੇ ਨੇ। ਮਿਸੀਸਾਗਾ ਤੇ ਬ੍ਰੈਂਪਟਨ ਦੇ ਅੱਠ ਵਿਅਕਤੀਆਂ ਨੂੰ ਪੁਲਿਸ ਦੀ ਵੱਡੀ ਜਾਂਚ ਦੇ ਦੌਰਾਨ ਗ੍ਰਿਫਤਾਰ ਕੀਤਾ ਗਿਆ ਹੈ। ਇਹ ਜਾਂਚ ਮੇਲ ਬਾਕਸਾਂ ਦੇ ਵਿੱਚੋਂ ਚੈੱਕ, ਸਰਕਾਰੀ ਪਛਾਣ ਪੱਤਰਾਂ ਅਤੇ ਗਿਫਟ ਕਾਰਡਾਂ ਸਮੇਤ ਡਾਕ ਸਮਾਨ ਦੇ ਗਾਇਬ ਹੋਣ ਦੀਆਂ ਰਿਪੋਰਟਾਂ ਤੋਂ ਬਾਅਦ ਸ਼ੁਰੂ ਕੀਤੀ ਗਈ ਸੀ। ਇਸ ਤੋਂ ਬਾਅਦ ਖਬਰਾਂ ਸਾਹਮਣੇ ਆ ਰਹੀਆਂ ਨੇ ਕਿ ਅਦਾਲਤ ਦੇ ਫੈਸਲੇ ਦੇ ਮਗਰੋਂ ਇਹਨਾਂ ਨੂੰ ਡਿਪੋਰਟ ਕਰ ਦਿੱਤਾ ਜਾਵੇਗਾ। ਇਹਨਾਂ ਅੱਠ ਵਿਅਕਤੀਆਂ ਉੱਤੇ ਸਮੂਹਕ ਤੌਰ ਉੱਤੇ ਕੁੱਲ ਤਿੰਨ ਸੌ ਚੁਤਾਲੀ ਆਰੋਪ ਲਗਾਏ ਗਏ ਨੇ। ਪੀਲ ਰੀਜਨਲ ਪੁਲਿਸ ਨੇ ਦੱਸਿਆ ਕਿ ਪੀਲ ਕਰਾਊਨ ਅਟਾਰਨੀ ਦਫ਼ਤਰ ਅਤੇ ਕੈਨੇਡਾ ਬਾਰਡਰ ਸਰਵਿਸਿਜ਼ ਏਜੰਸੀ ਦੇ ਨਾਲ ਗੱਲਬਾਤ ਕਰ ਰਹੇ ਨੇ ਤਾਂ ਜੋ ਇਹ ਤੈਅ ਕੀਤਾ ਜਾ ਸਕੇ ਕਿ ਇਹਨਾਂ ਨੂੰ ਦੇਸ਼ ਦੇ ਵਿੱਚੋਂ ਡਿਪੋਰਟ ਕੀਤਾ ਜਾਵੇ ਜਾਂ ਫਿਰ ਨਹੀਂ। ਅਧਿਕਾਰੀਆਂ ਨੇ ਦੱਸਿਆ ਕਿ ਜਾਂਚ ਦੌਰਾਨ ਚਾਰ ਲੱਖ ਡਾਲਰ ਤੋਂ ਵੱਧ ਕੀਮਤ ਦੇ ਚਾਰ ਸੌ ਪੰਜਾਹ ਤੋਂ ਵੱਧ ਡਾਕ ਪੀਸ ਬਰਾਮਦ ਕੀਤੇ ਗਏ ਨੇ। ਚੋਰੀ ਹੋਏ ਡਾਕ ਪੀਸ, ਦੋ ਸੌ ਪਚਵੰਜਾ ਚੈੱਕ, ਇੱਕ ਸੌ ਬਿਆਸੀ ਕ੍ਰੈਡਿਟ ਕਾਰਡ, ਪੈਂਤੀ ਸਰਕਾਰੀ ਪਛਾਣ ਪੱਤਰ ਅਤੇ ਵੀਹ ਗਿਫਟ ਕਾਰਡ ਵੀ ਸ਼ਾਮਲ ਸਨ। ਪੀਲ ਰੀਜਨਲ ਪੁਲਿਸ ਨੇ ਕਿਹਾ ਕਿ ਉਹ ਪੀਲ ਕਰਾਊਨ ਅਟਾਰਨੀ ਦਫ਼ਤਰ ਅਤੇ ਕੈਨੇਡਾ ਬਾਰਡਰ ਸਰਵਿਸਿਜ਼ ਏਜੰਸੀ ਦੇ ਨਾਲ ਸਰਗਰਮੀ ਦੇ ਨਾਲ ਜੁੜੇ ਹੋਏ ਨੇ, ਜੋ ਇਹ ਨਿਰਧਾਰਤ ਕਰਨਗੇ ਕਿ ਕੀ ਦੋਸ਼ੀ ਵਿਦੇਸ਼ੀ ਨਾਗਰਿਕ ਨੂੰ ਕੈਨੇਡਾ ਤੋਂ ਹਟਾਉਣ ਦੀ ਪ੍ਰਕਿਰਿਆ ਨਿਆਂਇਕ ਪ੍ਰਕਿਰਿਆ ਦੇ ਹਿੱਸੇ ਵਜੋਂ ਕੀਤੀ ਜਾ ਸਕਦੀ ਹੈ। ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਅਤੇ ਵਿਚੋਲਗੀ ਕਰ ਰਹੇ ਦੇਸ਼ਾਂ ਨੇ ਗਾਜ਼ਾ ਦੇ ਵਿੱਚ ਜੰਗਬੰਦੀ ਸਮਝੌਤੇ ਉੱਤੇ ਦਸਤਖਤ ਕਰ ਦਿੱਤੇ ਨੇ। ਮਿਸਰ ਦੇ ਸ਼ਰਮ ਅਲ ਸ਼ੇਖ ਵਿਖੇ ਇੱਕ ਅੰਤਰਰਾਸ਼ਟਰੀ ਸੰਮੇਲਨ ਦੌਰਾਨ ਦਰਜਨਾਂ ਦੇਸ਼ਾਂ ਦੇ ਲੀਡਰਾਂ ਨੇ ਸ਼ਾਮਲ ਹੋ ਕੇ ਦਸਤਖਤ ਕੀਤੇ, ਜਿਹਦੇ ਵਿੱਚ ਕੈਨੇਡੀਅਨ ਪ੍ਰਧਾਨ ਮੰਤਰੀ ਮਾਰਕ ਕਾਰਨੀ ਵੀ ਸ਼ਾਮਲ ਹੋਏ। ਪ੍ਰਧਾਨ ਮੰਤਰੀ ਮਾਰਕ ਕਾਰਨੀ ਸੋਮਵਾਰ ਨੂੰ ਮਿਸਰ ਦੇ ਵਿੱਚ ਪਹੁੰਚੇ, ਜਿੱਥੇ ਉਹ ਗਾਜ਼ਾ ਦੇ ਵਿੱਚ ਦੋ ਸਾਲਾਂ ਤੋਂ ਵੱਧ ਸਮੇਂ ਤੋਂ ਚੱਲ ਰਹੇ ਇਜ਼ਰਾਈਲ ਹਮਾਸ ਯੁੱਧ ਨੂੰ ਖਤਮ ਕਰਨ ਦੇ ਲਈ ਇੱਕ ਸ਼ਾਂਤੀ ਯੋਜਨਾ ਉੱਤੇ ਦਸਤਖਤ ਕਰਨ ਦੇ ਲਈ ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਅਤੇ ਹੋਰ ਵਿਸ਼ਵ ਨੇਤਾਵਾਂ ਦੇ ਨਾਲ ਸ਼ਾਮਲ ਹੋਏ। ਟਰੰਪ ਨੇ ਕਿਹਾ ਕਿ ਮਿਸਰ ਦੇ ਰਾਸ਼ਟਰਪਤੀ ਅਬਦੇਲ ਫਾਟੇ ਅਲ ਸੀਸੀ ਨੇ ਜੰਗਬੰਦੀ ਦੀ ਗੱਲਬਾਤ ਵਿੱਚ ਬਹੁਤ ਮਹੱਤਵਪੂਰਨ ਭੂਮਿਕਾ ਨਿਭਾਈ ਹੈ। ਟਰੰਪ ਨੇ ਆਪਣੇ ਭਾਸ਼ਣ ਦੇ ਵਿੱਚ ਇਜ਼ਰਾਈਲ ਦੀ ਸਲਾਹਨਾ ਕੀਤੀ ਅਤੇ ਨਵੇਂ ਸਮਝੌਤੇ ਨੂੰ ਮੱਧ ਪੂਰਬ ਦੇ ਵਿੱਚ ਨਵੀਂ ਸਵੇਰ ਐਲਾਨਿਆ। ਹਾਲਾਂਕਿ ਉਹਨਾਂ ਨੇ ਫਲਸਤੀਨੀਆਂ ਬਾਰੇ ਘੱਟ ਗੱਲ ਕੀਤੀ, ਪਰ ਇਜ਼ਰਾਈਲ ਦੇ ਬਚੇ ਹੋਏ ਵੀਹ ਬੰਦੀਆਂ ਨੂੰ ਰਿਹਾਈ ਮਿਲ ਗਈ ਅਤੇ ਹੁਣ ਉਹ ਇਜ਼ਰਾਈਲ ਦੀ ਧਰਤੀ ਉੱਤੇ ਵਾਪਸ ਆ ਚੁੱਕੇ ਨੇ। ਇਸ ਦੌਰਾਨ ਇਜ਼ਰਾਈਲ ਨੇ ਕਰੀਬ ਦੋ ਹਜ਼ਾਰ ਫਲਸਤੀਨੀ ਕੈਦੀਆਂ ਨੂੰ ਰਿਹਾ ਕਰ ਦਿੱਤਾ ਹੈ ਤੇ ਹੁਣ ਤਿਆਰੀਆਂ ਕੀਤੀਆਂ ਜਾ ਰਹੀਆਂ ਨੇ ਕਿ ਗਾਜ਼ਾ ਦੀ ਸਰਹੱਦ ਉੱਤੇ ਮਨੁੱਖਤਾਵਾਦੀ ਮਦਦ ਜਲਦੀ ਪਹੁੰਚੇ।
All across the Middle East, the forces of chaos, terror, and ruin that have plagued the region for decades now stand weakened, isolated, and totally defeated. A new coalition of proud and responsible nations is emerging, and because of us, the enemies of all civilization are in retreat. Thanks to the bravery and incredible skill of the Israeli Defense Forces in Operation Rising Lion, Look at it. Guys, central casting. Let's put him in a movie. Look at him. Great job. And my people loved working with you. Loved it. They worked so well together. But many of Iran's top terrorists, including nuclear scientists and commanders, have been extinguished from this earth.
ਦੱਸੀਏ, ਕੈਨੇਡੀਅਨ ਪ੍ਰਧਾਨ ਮੰਤਰੀ ਮਾਰਕ ਕਾਰਨੀ ਨੇ ਸੋਮਵਾਰ ਦੀ ਇੱਕ ਕੂਟਨੀਤਿਕ ਮੀਟਿੰਗ ਨੂੰ ਇੱਕ ਨਵਾਂ ਅਤੇ ਮਹੱਤਵਪੂਰਨ ਚੈਪਟਰ ਕਿਹਾ ਹੈ। ਉਹਨਾਂ ਨੇ ਕਿਹਾ ਕਿ ਅਸੀਂ ਮੱਧ ਪੂਰਬ ਦੇ ਵਿੱਚ ਸ਼ਾਂਤੀ ਅਤੇ ਸੁਰੱਖਿਆ ਦੇ ਲਈ ਅਗਲੇ ਕਦਮਾਂ ਤੇ ਧਿਆਨ ਦੇ ਰਹੇ ਹਾਂ, ਜਿਹਦੇ ਵਿੱਚ ਜ਼ਰੂਰੀ ਜੀਵਨ ਰੱਖਿਆ ਮਦਦ ਨੂੰ ਤੁਰੰਤ ਭੇਜਣਾ ਸ਼ਾਮਲ ਹੈ। ਕੁਝ ਵਿਸ਼ਲੇਸ਼ਕ ਹਾਲਾਂਕਿ ਆਸਵੰਦ ਹਨ, ਪਰ ਉਹ ਚਿੰਤਾ ਪ੍ਰਗਟ ਕਰ ਰਹੇ ਨੇ ਕਿ ਟਰੰਪ ਦੀ ਯੋਜਨਾ ਉਨੀ ਪ੍ਰਭਾਵੀ ਨਹੀਂ ਹੋਵੇਗੀ। ਟਰੰਪ ਨੇ ਕਿਹਾ, ਗਾਜ਼ਾ ਦੇ ਵਿੱਚ ਬਹੁਤ ਸਾਰਾ ਪੈਸਾ ਆ ਰਿਹਾ ਹੈ, ਪਰ ਉਹਨਾਂ ਨੇ ਕੋਈ ਵਿਸ਼ੇਸ਼ ਜਾਣਕਾਰੀ ਨਹੀਂ ਦਿੱਤੀ। ਉਹਨਾਂ ਨੇ ਸਿਰਫ ਇਹ ਕਿਹਾ ਕਿ ਜਿਵੇਂ ਪੈਸਾ ਆਉਂਦਾ, ਉਹ ਦੁਨੀਆ ਨੂੰ ਦੱਸਣਗੇ ਕਿ ਕੌਣ ਗਾਜ਼ਾ ਦੇ ਨਿਰਮਾਣ ਦੇ ਵਿੱਚ ਪੈਸਾ ਲਾ ਰਿਹਾ ਹੈ, ਕਿਉਂਕਿ ਕਿਸ ਨੂੰ ਇਸ ਕੰਮ ਦੇ ਲਈ ਵੱਡੀ ਮਾਨਤਾ ਮਿਲਣੀ ਚਾਹੀਦੀ ਹੈ। ਉਹਨਾਂ ਨੇ ਅੱਗੇ ਕਿਹਾ ਕਿ ਅਸੀਂ ਕਿਸੇ ਵੀ ਨਫ਼ਰਤ, ਖੂਨ ਖਰਾਬੇ ਅਤੇ ਦਹਿਸ਼ਤਗਰਦੀ ਦੇ ਨਾਲ ਸੰਬੰਧਿਤ ਕੋਈ ਚੀਜ਼ ਫੰਡ ਨਹੀਂ ਕਰਨਾ ਚਾਹੁੰਦੇ ਅਤੇ ਅੱਗੇ ਕਿਹਾ ਕਿ ਗਾਜ਼ਾ ਦੇ ਪੁਨਰ ਨਿਰਮਾਣ ਦੇ ਲਈ ਇਸ ਦੇ ਗੈਰ ਫੌਜੀਕਰਨ ਦੀ ਲੋੜ ਹੈ। ਅਖੀਰ ਦੇ ਵਿੱਚ ਉਹਨਾਂ ਇਹ ਵੀ ਕਿਹਾ ਕਿ ਪੂਰਬ ਦੇ ਵਿੱਚ ਤੀਜਾ ਵਿਸ਼ਵ ਯੁੱਧ ਨਹੀਂ ਹੋਵੇਗਾ। Canada ਨੇ ਅਸਥਾਈ ਨਿਵਾਸੀ ਤੋਂ ਸਥਾਈ ਨਿਵਾਸੀ ਮਾਰਗ ਦੇ ਵਿੱਚ ਤਬਦੀਲੀ ਕਰਨ ਵਾਲੇ ਬਿਨੈਕਾਰਾਂ ਦੇ ਲਈ ਓਪਨ ਵਰਕ ਪਰਮਿਟ ਦੀ ਆਖਰੀ ਮਿਤੀ ਵਧਾ ਦਿੱਤੀ ਹੈ। Canada ਓਪਨ ਵਰਕ ਪਰਮਿਟ ਨੀਤੀ ਦੇ ਵਿੱਚ ਅਸਥਾਈ ਨਿਵਾਸੀ ਤੋਂ ਸਥਾਈ ਨਿਵਾਸੀ ਮਾਰਗ ਦੇ ਲਈ ਹੁਣ ਤੱਕ ਵਿਦੇਸ਼ਾਂ ਦੇ ਵਿੱਚ ਯੋਗ ਪਰਿਵਾਰਕ ਮੈਂਬਰ ਸ਼ਾਮਲ ਨੇ। Canada ਨੇ ਇੱਕ ਨਵੇਂ ਮਾਰਗ ਦੇ ਤਹਿਤ ਅਸਥਾਈ ਨਿਵਾਸੀ ਤੋਂ ਸਥਾਈ ਨਿਵਾਸੀ ਦੇ ਵਿੱਚ ਤਬਦੀਲ ਹੋਣ ਵਾਲੇ ਬਿਨੈਕਾਰਾਂ ਦੇ ਲਈ ਓਪਨ ਵਰਕ ਪਰਮਿਟ ਸੰਬੰਧੀ ਮਹੱਤਵਪੂਰਨ ਰਾਹਤ ਪੇਸ਼ ਕੀਤੀ ਹੈ। Canada ਨੇ ਸਥਾਈ ਨਿਵਾਸੀ ਬਿਨੈਕਾਰਾਂ ਦੇ ਲਈ ਓਪਨ ਵਰਕ ਪਰਮਿਟ ਦੀ ਆਖਰੀ ਮਿਤੀ ਵਧਾ ਦਿੱਤੀ ਹੈ ਤੇ ਕੈਨੇਡੀਅਨ ਸਰਕਾਰ ਨੇ ਅਸਥਾਈ ਜਨਤਕ ਨੀਤੀ ਦੀ ਆਖਰੀ ਮਿਤੀ ਵੀ ਵਧਾਈ ਹੈ, ਜਿਸ ਦੇ ਨਾਲ Canada ਦੇ ਵਿੱਚ ਯੋਗ ਵਿਅਕਤੀਆਂ ਨੂੰ ਅਸਥਾਈ ਨਿਵਾਸੀ ਤੋਂ ਸਥਾਈ ਨਿਵਾਸੀ ਮਾਰਗ ਦੇ ਤਹਿਤ ਓਪਨ ਵਰਕ ਪਰਮਿਟ ਜਾਰੀ ਕਰਨ ਦੀ ਸਹੂਲਤ ਮਿਲਦੀ ਸੀ। ਹੁਣ ਕੋਈ ਵੀ ਇਕੱਤੀ ਦਸੰਬਰ ਦੋ ਹਜ਼ਾਰ ਛੱਬੀ ਤੱਕ ਓਪਨ ਵਰਕ ਪਰਮਿਟ ਲਈ ਅਰਜ਼ੀ ਦੇ ਸਕਦਾ ਹੈ। ਓਪਨ ਵਰਕ ਪਰਮਿਟ ਦੇ ਲਈ ਅਰਜ਼ੀ ਦੇਣ ਦੀ ਆਖਰੀ ਮਿਤੀ ਇਕੱਤੀ ਦਸੰਬਰ ਦੋ ਹਜ਼ਾਰ ਛੱਬੀ ਤੱਕ ਵਧਾ ਦਿੱਤੀ ਗਈ ਹੈ। ਵਧੀ ਹੋਈ ਜਨਤਕ ਨੀਤੀ ਹੁਣ ਇਕੱਤੀ ਦਸੰਬਰ ਦੋ ਹਜ਼ਾਰ ਛੱਬੀ ਤੱਕ ਓਪਨ ਵਰਕ ਪਰਮਿਟ ਜਾਰੀ ਕਰਨ ਦੀ ਆਗਿਆ ਦੇਵੇਗੀ, ਤਾਂ ਜੋ ਨਵੀਨੀਕਰਨ ਦੀ ਜ਼ਰੂਰਤ ਤੋਂ ਬਚਿਆ ਜਾ ਸਕੇ ਅਤੇ ਓਪਨ ਵਰਕ ਪਰਮਿਟ ਜਨਤਕ ਨੀਤੀ ਦੇ ਯੋਗਤਾ ਮਾਪਦੰਡਾਂ ਦਾ ਵਿਸਤਾਰ ਕੀਤਾ ਜਾ ਸਕੇ, ਤਾਂ ਜੋ ਪਰਿਵਾਰਕ ਪੁਨਰ ਏਕੀਕਰਨ ਨੂੰ ਤੇਜ਼ ਕਰਨ ਦੇ ਵਿੱਚ ਮਦਦ ਲਈ ਵਿਦੇਸ਼ਾਂ ਦੇ ਵਿੱਚ ਯੋਗ ਪਰਿਵਾਰਕ ਮੈਂਬਰਾਂ ਨੂੰ ਸ਼ਾਮਲ ਕੀਤਾ ਜਾ ਸਕੇ। ਜੇਕਰ ਤੁਸੀਂ ਹਜੇ ਵੀ ਦੋ ਹਜ਼ਾਰ ਇੱਕੀ ਦੇ ਵਿੱਚ ਅਸਥਾਈ ਨਿਵਾਸੀਆਂ ਤੋਂ ਸਥਾਈ ਨਿਵਾਸੀ ਮਾਰਗ ਦੇ ਤਹਿਤ ਜਮ੍ਹਾਂ ਕਰਵਾਈ ਗਈ ਆਪਣੀ ਸਥਾਈ ਨਿਵਾਸ ਅਰਜ਼ੀ ਤੇ ਫੈਸਲੇ ਦੀ ਉਡੀਕ ਕਰ ਰਹੇ ਹੋ, ਤਾਂ ਇਹ ਵਿਸਥਾਰ ਤੁਹਾਨੂੰ ਕੈਨੇਡਾ ਵਿੱਚ ਆਪਣੀ ਅਸਥਾਈ ਨਿਵਾਸੀ ਸਥਿਤੀ ਨੂੰ ਬਣਾਈ ਰੱਖਣ ਅਤੇ ਕਿਸੇ ਵੀ ਕਿੱਤੇ ਅਤੇ ਕਿਸੇ ਵੀ ਮਾਲਕ ਦੇ ਲਈ ਕੰਮ ਕਰਨਾ ਜਾਰੀ ਰੱਖਣ ਦੀ ਆਗਿਆ ਦਿੰਦਾ ਹੈ, ਜਦੋਂ ਤੱਕ ਤੁਹਾਡੀ ਅਰਜ਼ੀ ਉੱਤੇ ਕਾਰਵਾਈ ਹੋ ਰਹੀ ਹੈ। ਇਹ ਵਾਧਾ ਸਿਰਫ ਯੋਗ ਬਿਨੈਕਾਰਾਂ ਅਤੇ ਉਹਨਾਂ ਦੇ ਪਰਿਵਾਰਕ ਮੈਂਬਰਾਂ ਤੇ ਲਾਗੂ ਹੁੰਦਾ ਹੈ। ਚਾਰ ਜੁਲਾਈ ਦੋ ਹਜ਼ਾਰ ਇੱਕੀ ਨੂੰ ਇੱਕ ਅਸਥਾਈ ਜਨਤਕ ਨੀਤੀ ਉੱਤੇ ਦਸਤਖਤ ਕੀਤੇ ਗਏ ਸਨ ਤਾਂ ਜੋ ਕੈਨੇਡਾ ਵਿੱਚ ਯੋਗ ਵਿਅਕਤੀਆਂ ਨੂੰ ਅਸਥਾਈ ਨਿਵਾਸੀ ਤੋਂ ਸਥਾਈ ਨਿਵਾਸੀ ਮਾਰਗ ਦੇ ਤਹਿਤ ਓਪਨ ਵਰਕ ਪਰਮਿਟ ਜਾਰੀ ਕਰਨ ਦੀ ਸਹੂਲਤ ਦਿੱਤੀ ਜਾ ਸਕੇ। ਅਸਥਾਈ ਨਿਵਾਸੀ ਤੋਂ ਸਥਾਈ ਨਿਵਾਸੀ ਮਾਰਗ ਦੇ ਤਹਿਤ ਅਰਜ਼ੀ ਦੇਣ ਵਾਲੇ ਸਥਾਈ ਨਿਵਾਸ ਬਿਨੈਕਾਰਾਂ ਦੇ ਲਈ ਓਪਨ ਵਰਕ ਪਰਮਿਟ ਜਾਰੀ ਕਰਨ ਬਾਰੇ ਇੱਕ ਬਦਲਵੀਂ ਜਨਤਕ ਨੀਤੀ ਇੱਕੀ ਅਪ੍ਰੈਲ ਦੋ ਹਜ਼ਾਰ ਬਾਈ ਨੂੰ ਹਸਤਾਖਰ ਕੀਤੀ ਗਈ ਸੀ, ਜੋ ਛੇ ਜੂਨ ਦੋ ਹਜ਼ਾਰ ਬਾਈ ਤੋਂ ਲਾਗੂ ਹੋਵੇਗੀ। ਕੁਝ ਸਥਾਈ ਨਿਵਾਸੀ ਬਿਨੈਕਾਰਾਂ ਨੂੰ ਵਰਕ ਪਰਮਿਟ ਦੀਆਂ ਜ਼ਰੂਰਤਾਂ ਤੋਂ ਛੋਟ ਦੇਣ ਦੀ ਅਸਥਾਈ ਜਨਤਕ ਨੀਤੀ ਇਕੱਤੀ ਦਸੰਬਰ ਦੋ ਹਜ਼ਾਰ ਛੱਬੀ ਤੱਕ ਵਧਾ ਦਿੱਤੀ ਗਈ ਹੈ। ਬਿਨੈਕਾਰ ਆਪਣੇ ਵਰਕ ਪਰਮਿਟ ਨੂੰ ਇਕੱਤੀ ਦਸੰਬਰ ਦੋ ਹਜ਼ਾਰ ਛੱਬੀ ਤੱਕ ਹੁਣ ਵਧਾ ਸਕਦੇ ਨੇ। ਮੈਨੀਟੋਬਾ ਨੇ ਮੈਨੀਟੋਬਾ ਪ੍ਰੋਵਿੰਸ਼ੀਅਲ ਨਾਮਜ਼ਦ ਪ੍ਰੋਗਰਾਮ ਯਾਨੀ ਕਿ ਪੀਐਨਪੀ ਦੇ ਹੁਨਰਮੰਦ ਵਰਕਰ ਸਟਰੀਮ ਰਾਹੀਂ ਹੁਨਰਮੰਦ ਕਾਮੇ ਉਮੀਦਵਾਰਾਂ ਨੂੰ ਅੱਠ ਸੌ ਬਾਹਠ ਸੱਦੇ ਜਾਰੀ ਕੀਤੇ ਨੇ। ਉਮੀਦਵਾਰਾਂ ਨੂੰ ਕ੍ਰਮਵਾਰ ਕੀਤੇ ਵਿਸ਼ੇਸ਼ ਡਰਾਅ ਅਤੇ ਮਾਲਕ ਆਧਾਰਿਤ ਚੋਣ ਦੇ ਵਿੱਚ ਮੈਨੀਟੋਬਾ ਵਿੱਚ ਹੁਨਰਮੰਦ ਵਰਕਰ ਅਤੇ ਵਿਦੇਸ਼ੀ ਹੁਨਰਮੰਦ ਵਰਕਰ ਦੋਵਾਂ ਮਾਰਗਾਂ ਦੇ ਤਹਿਤ ਸੱਦਾ ਦਿੱਤਾ ਗਿਆ ਸੀ। ਨੌ ਅਕਤੂਬਰ ਦੋ ਹਜ਼ਾਰ ਪੱਚੀ ਨੂੰ ਮੈਨੀਟੋਬਾ ਨੇ ਮਹੀਨੇ ਦਾ ਪਹਿਲਾ ਡਰਾਅ ਆਯੋਜਿਤ ਕੀਤਾ, ਜਿਸ ਦੇ ਵਿੱਚ ਕੁੱਲ ਅੱਠ ਸੌ ਬਾਹਠ ਉਮੀਦਵਾਰਾਂ ਨੂੰ ਸੂਬਾਈ ਨਾਮਜ਼ਦਗੀਆਂ ਦੇ ਲਈ ਅਰਜ਼ੀ ਦੇਣ ਦੇ ਲਈ ਸੱਦਾ ਦਿੱਤਾ ਗਿਆ। ਇਸ ਡਰਾਅ ਦੇ ਵਿੱਚ ਮੌਜੂਦਾ ਰੁਜ਼ਗਾਰ ਦਾ ਐਲਾਨ ਕਰਨ ਵਾਲੇ ਉਮੀਦਵਾਰਾਂ ਨੂੰ ਕੁੱਲ ਪੰਜ ਸੌ ਤਿਰਾਸੀ ਐਲ ਏ ਏ ਜਾਰੀ ਕੀਤੇ ਗਏ। ਮੈਨੀਟੋਬਾ ਦੇ ਅੰਦਰ ਸਿਹਤ ਸੰਭਾਲ ਦੇ ਨਾਲ ਸੰਬੰਧਿਤ ਕਿੱਤਿਆਂ ਦੇ ਵਿੱਚ ਜਾਂ ਘਰੇਲੂ ਸਹਾਇਤਾ ਕਰਮਚਾਰੀਆਂ ਅਤੇ ਦੇਖਭਾਲ ਕਰਨ ਵਾਲਿਆਂ ਅਤੇ ਸੰਬੰਧਿਤ ਕਿੱਤਿਆਂ ਦੇ ਨਾਲ ਸੰਬੰਧਿਤ ਨੇ। ਪ੍ਰੋਫਾਈਲ ਨੂੰ ਮੈਨੀਟੋਬਾ ਦੇ ਵਿੱਚ ਉਹਨਾਂ ਕਿੱਤਿਆਂ ਦੇ ਵਿੱਚ ਲਗਾਇਆ ਜਾਣਾ ਚਾਹੀਦਾ ਸੀ ਜੋ ਜਾਂ ਤਾਂ ਸਿਹਤ ਕਿੱਤਿਆਂ ਦੇ ਲਈ ਵਿਆਪਕ ਰਾਸ਼ਟਰੀ ਕਿੱਤਾ ਵਰਗੀਕਰਨ ਸਮੂਹ ਦੇ ਅੰਦਰ ਸ਼ਾਮਲ ਸਨ, ਜਾਂ ਫਿਰ ਉਹਨਾਂ ਕਿੱਤਿਆਂ ਦੇ ਵਿੱਚ ਜੋ ਹੋਮ ਸਪੋਰਟ ਵਰਕਰ ਅਤੇ ਦੇਖਭਾਲ ਕਰਨ ਵਾਲਿਆਂ ਅਤੇ ਸੰਬੰਧਿਤ ਕਿੱਤਿਆਂ ਦੇ ਲਈ ਖਾਸ ਐਨ ਓ ਸੀ ਵਰਣਨ ਦੇ ਨਾਲ ਮੇਲ ਖਾਂਦੇ ਸਨ। ਮੈਨੀਟੋਬਾ ਦੇ ਵਿੱਚ ਹੁਨਰਮੰਦ ਵਰਕਰ ਜਾਂ ਫਿਰ ਹੁਨਰਮੰਦ ਵਰਕਰ ਓਵਰਸੀਜ਼ ਮਾਰਗਾਂ ਰਾਹੀਂ ਉਮੀਦਵਾਰਾਂ ਨੂੰ ਦੋ ਸੌ ਉਨਾਸੀ ਵਾਧੂ ਐਲ ਏ ਏ ਜਾਰੀ ਕੀਤੇ ਗਏ ਸਨ, ਜਿਨ੍ਹਾਂ ਨੇ ਪ੍ਰੋਫਾਈਲ ਜਮ੍ਹਾਂ ਕਰਦੇ ਸਮੇਂ ਜਿਨ੍ਹਾਂ ਨੇ ਪ੍ਰੋਫਾਈਲ ਜਮ੍ਹਾਂ ਕਰਵਾਏ ਸਨ, ਜਿਨ੍ਹਾਂ ਨੇ ਇੱਕ ਰਣਨੀਤਿਕ ਭਰਤੀ ਪਹਿਲਕਦਮੀ ਰਾਹੀਂ ਐਮ ਪੀ ਐਨ ਪੀ ਦੁਆਰਾ ਸਿੱਧੇ ਤੌਰ ਤੇ ਸੱਦੇ ਦਿੱਤੇ ਜਾਣ ਦਾ ਐਲਾਨ ਵੀ ਕੀਤਾ ਸੀ। ਦੱਸ ਦਈਏ, ਇਹ ਸੱਦਿਆਂ ਦਾ ਲਗਾਤਾਰ ਦੂਜਾ ਦੌਰ ਹੈ, ਜਿਹਦੇ ਵਿੱਚ ਐਮ ਪੀ ਐਨ ਪੀ ਨੇ ਆਪਣੇ ਹੁਨਰਮੰਦ ਵਰਕਰ ਮਾਰਗਾਂ ਦੇ ਲਈ ਟੀ ਪੀ ਪੀ ਉਮੀਦਵਾਰਾਂ ਨੂੰ ਤਰਜੀਹ ਦਿੱਤੀ ਹੈ। ਸੰਭਾਵੀ ਨਾਮਜ਼ਦ ਵਿਅਕਤੀਆਂ ਦੇ ਲਈ ਵਰਕ ਪਰਮਿਟਾਂ ਦੀ ਸਹੂਲਤ ਦੇਣ ਵਾਲੀ ਅਸਥਾਈ ਜਨਤਕ ਨੀਤੀ ਚੋਣਵੇਂ ਸੂਬਿਆਂ ਦੇ ਵਿੱਚ ਹੁਨਰਮੰਦ ਕਾਮਿਆਂ ਨੂੰ ਓਪਨ ਵਰਕ ਪਰਮਿਟ ਜਾਰੀ ਕਰਨ ਦੇ ਲਈ ਇੱਕ ਉਪਾਅ ਹੈ, ਜੋ ਨੀਤੀ ਉੱਤੇ ਦਸਤਖਤ ਕਰਦੇ ਨੇ। ਇਸ ਉਪਾਅ ਨੂੰ ਇਮੀਗ੍ਰੇਸ਼ਨ, ਸ਼ਰਨਾਰਥੀ ਅਤੇ ਨਾਗਰਿਕਤਾ ਕੈਨੇਡਾ ਅਤੇ ਮੈਨੀਟੋਬਾ ਸਰਕਾਰ ਦੁਆਰਾ ਸਾਂਝੇ ਤੌਰ ਤੇ ਸਮਰਥਨ ਪ੍ਰਾਪਤ ਹੁੰਦਾ ਹੈ।
ਜਾਰੀ ਕੀਤੇ ਗਏ ਕੁੱਲ ਅੱਠ ਸੌ ਬਾਹਠ ਐਲ ਏ ਏ ਦੇ ਵਿੱਚੋਂ ਦੋ ਸੌ ਤਿੰਨ ਉਹਨਾਂ ਉਮੀਦਵਾਰਾਂ ਨੂੰ ਦਿੱਤੇ ਗਏ ਜਿਨ੍ਹਾਂ ਨੇ ਇੱਕ ਵੈਧ ਐਕਸਪ੍ਰੈਸ ਐਂਟਰੀ ਪ੍ਰੋਫਾਈਲ ਨੰਬਰ ਅਤੇ ਨੌਕਰੀ ਲੱਭਣ ਵਾਲੇ ਵੈਲੀਡੇਸ਼ਨ ਕੋਡ ਦਾ ਐਲਾਨ ਕੀਤਾ ਸੀ। ਜੇਕਰ ਕੋਈ ਪ੍ਰੋਫਾਈਲ ਡਰਾਅ ਦੇ ਲਈ ਖਾਸ ਚੋਣ ਮਾਪਦੰਡਾਂ ਨੂੰ ਪੂਰਾ ਕਰਦਾ ਹੈ ਪਰ ਐਲ ਏ ਏ ਪ੍ਰਾਪਤ ਨਹੀਂ ਕਰਦਾ ਤੇ ਸੰਭਾਵਿਤ ਕਾਰਨਾਂ ਦੇ ਵਿੱਚ ਸ਼ਾਮਲ ਨੇ। ਉਮੀਦਵਾਰਾਂ ਨੇ ਇੱਕ ਪ੍ਰਵਾਨਿਤ ਤੀਜੀ ਧਿਰ ਭਾਸ਼ਾ ਪ੍ਰੀਖਿਆ ਦਾ ਐਲਾਨ ਕੀਤਾ ਹੈ, ਪਰ ਆਪਣੀ ਦਿਲਚਸਪੀ ਦੇ ਪ੍ਰਗਟਾਵੇ ਦੇ ਵਿੱਚ ਇੱਕ ਵੈਧ ਟੈਸਟ ਨੰਬਰ ਪ੍ਰਦਾਨ ਨਹੀਂ ਕੀਤਾ ਗਿਆ ਜਾਂ ਨਤੀਜੇ ਦੀ ਮਿਆਦ ਖਤਮ ਹੋ ਗਈ ਹੈ, ਜਾਂ ਉਹ ਉਮੀਦਵਾਰ ਜਿਨ੍ਹਾਂ ਨੇ ਰਣਨੀਤਿਕ ਭਰਤੀ ਪਹਿਲਕਦਮੀ ਦੇ ਤਹਿਤ ਐਮ ਪੀ ਐਨ ਪੀ ਤੋਂ ਸੱਦਾ ਪ੍ਰਾਪਤ ਹੋਣ ਦਾ ਐਲਾਨ ਕੀਤਾ ਹੈ ਪਰ ਇੱਕ ਵੈਧ ਸੱਦਾ ਨੰਬਰ ਪ੍ਰਦਾਨ ਨਹੀਂ ਕੀਤਾ। ਨਿਯੰਤਰਿਤ ਕਿੱਤਿਆਂ ਦੇ ਵਿੱਚ ਕੰਮ ਕਰਨ ਵਾਲੇ ਉਮੀਦਵਾਰਾਂ ਦੇ ਲਈ ਸੰਬੰਧਿਤ ਵੈਧ ਮੈਨੀਟੋਬਾ ਲਾਇਸੈਂਸ ਹੋਣਾ ਵੀ ਜ਼ਰੂਰੀ ਸੀ। ਜਿਨ੍ਹਾਂ ਨਿਯਮਤ ਪੇਸ਼ੇਵਰਾਂ ਨੂੰ ਸੱਦਾ ਦਿੱਤਾ ਗਿਆ ਸੀ, ਉਹਨਾਂ ਨੂੰ ਆਪਣੇ ਸੱਦੇ ਨੂੰ ਬਣਾਈ ਰੱਖਣ ਦੇ ਲਈ ਸਾਰੇ ਜ਼ਰੂਰੀ ਲਾਇਸੈਂਸਿੰਗ ਕਦਮਾਂ ਨੂੰ ਪੂਰਾ ਕਰਨ ਦਾ ਸਬੂਤ ਕਰਨ ਦੀ ਲੋੜ ਸੀ ਤੇ ਅਜਿਹਾ ਕਰਨ ਦੇ ਵਿੱਚ ਅਸਫਲ ਰਹਿਣ ਤੇ ਅਰਜ਼ੀ ਰੱਦ ਕੀਤੀ ਜਾ ਸਕਦੀ ਸੀ। ਕਿੱਤਾ ਵਿਸ਼ੇਸ਼ ਡਰਾਅ ਮੈਨੀਟੋਬਾ ਨੂੰ ਸੂਬੇ ਦੇ ਵਿੱਚ ਮੰਗ ਰਹਿਤ ਖੇਤਰਾਂ ਦੇ ਵਿੱਚੋਂ ਮੌਜੂਦਾ ਤੌਰ ਤੇ ਨੌਕਰੀ ਕਰ ਰਹੇ ਉਮੀਦਵਾਰਾਂ ਨੂੰ ਨਿਸ਼ਾਨਾ ਬਣਾਉਣ ਦੀ ਆਗਿਆ ਦਿੰਦੇ ਨੇ ਤਾਂ ਜੋ ਕੀਰਤ ਦੀ ਘਾਟ ਨੂੰ ਪੂਰਾ ਕੀਤਾ ਜਾ ਸਕੇ ਅਤੇ ਕਾਰਜਬਲ ਸਥਿਰਤਾ ਦਾ ਸਮਰਥਨ ਕੀਤਾ ਜਾ ਸਕੇ। ਐਮ ਪੀ ਐਨ ਪੀ ਆਪਣੀ ਵੈਬਸਾਈਟ ਉੱਤੇ ਮੰਗ ਰਹਿਤ ਕਿੱਤਿਆਂ ਦੀ ਪੂਰੀ ਸੂਚੀ ਪ੍ਰਦਾਨ ਕਰਦਾ ਹੈ। ਰਣਨੀਤਿਕ ਭਰਤੀ ਪਹਿਲਕਦਮੀਆਂ ਮਾਲਕ ਅਗਵਾਈ ਵਾਲੀਆਂ ਪ੍ਰਕਿਰਿਆਵਾਂ ਨੇ ਜੋ ਐਮ ਪੀ ਐਨ ਪੀ ਨੂੰ ਮੈਨੀਟੋਬਾ ਦੇ ਵਿੱਚ ਮਾਲਕਾਂ, ਭਾਈਚਾਰਿਆਂ ਅਤੇ ਸੱਭਿਆਚਾਰਕ ਸੰਗਠਨਾਂ ਦੇ ਨਾਲ ਸਹਿਯੋਗ ਕਰਨ ਦੇ ਯੋਗ ਬਣਾਉਂਦੀਆਂ ਨੇ ਤਾਂ ਜੋ ਮੈਨੀਟੋਬਾ ਦੇ ਵਿੱਚ ਮਜ਼ਬੂਤ ਸੈਟਲਮੈਂਟ ਸੰਭਾਵਨਾ ਵਾਲੇ ਵਿਦੇਸ਼ੀ ਉਮੀਦਵਾਰਾਂ ਦੀ ਪਛਾਣ ਕੀਤੀ ਜਾ ਸਕੇ। ਇਹਨਾਂ ਉਮੀਦਵਾਰਾਂ ਦੇ ਕੋਲ ਆਮ ਤੌਰ ਉੱਤੇ ਖਾਸ ਪੇਸ਼ੇਵਰ ਤਜਰਬਾ ਹੁੰਦਾ ਹੈ ਜੋ ਲੋੜੀਂਦਾ ਹੁੰਦਾ ਹੈ, ਪਰ ਵਰਤਮਾਨ ਦੇ ਵਿੱਚ ਸੂਬੇ ਦੇ ਕਾਮਿਆਂ ਵਿੱਚ ਉਪਲਬਧ ਨਹੀਂ ਹੁੰਦਾ। ਹਾਲਾਂਕਿ ਉਮੀਦਵਾਰਾਂ ਨੂੰ ਉਹਨਾਂ ਦੀ French ਭਾਸ਼ਾ ਦੀ ਮੁਹਾਰਤ ਲਈ ਵੀ ਸੱਦਾ ਦਿੱਤਾ ਜਾ ਸਕਦਾ ਹੈ। Canada ਦੇ ਵਿੱਚ ਸੋਸ਼ਲ ਮੀਡੀਆ ਪੋਸਟ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਦਾਅਵਾ ਕੀਤਾ ਗਿਆ ਹੈ ਕਿ ਗਰਭਵਤੀ ਔਰਤਾਂ ਮਾਵਾਂ Canada ਦੇ ਵਿੱਚ ਬੱਚੇ ਇਸ ਲਈ ਪੈਦਾ ਕਰਦੀਆਂ ਨੇ ਤਾਂ ਕਿ ਉਹ Canada ਦੇ ਵਿੱਚ ਛੁੱਟੀਆਂ ਮਨਾ ਸਕਣ, ਜਿਸ ਦੇ ਕਾਰਨ ਹਸਪਤਾਲਾਂ ਨੂੰ ਵੀ ਭੁਗਤਾਨ ਨਹੀਂ ਕੀਤਾ ਜਾਂਦਾ। ਜਿਸ ਤੋਂ ਬਾਅਦ ਇਹ ਬਹਿਸ ਛਿੜ ਗਈ ਹੈ ਕਿਉਂਕਿ Canada ਨੂੰ ਆਸਟ੍ਰੇਲੀਆ ਅਤੇ ਯੂਕੇ ਵਰਗੇ ਦੇਸ਼ਾਂ ਦੇ ਨਾਲ ਜੋੜਦੇ ਹੋਏ ਕੰਜ਼ਰਵੇਟਿਵ ਪਾਰਟੀ ਨੇ ਜਨਮ ਅਧਿਕਾਰ ਨਾਗਰਿਕਤਾ ਨੂੰ ਖਤਮ ਕਰਨ ਦਾ ਪ੍ਰਸਤਾਵ ਰੱਖਿਆ ਹੈ। ਕੰਜ਼ਰਵੇਟਿਵ ਪਾਰਟੀ ਨੇ Canada ਦੇ ਵਿੱਚ ਜਨਮ ਤੋਂ ਹੀ ਨਾਗਰਿਕਤਾ ਨੂੰ ਖਤਮ ਕਰਨ ਦੀ ਯੋਜਨਾ ਦਾ ਪ੍ਰਸਤਾਵ ਰੱਖਿਆ ਹੋਇਆ ਹੈ। ਇੱਕ ਸੋਸ਼ਲ ਮੀਡੀਆ ਪੋਸਟ ਵਾਇਰਲ ਹੋ ਰਹੀ ਹੈ, ਜਿਹਦੇ ਵਿੱਚ ਦਾਅਵਾ ਕੀਤਾ ਗਿਆ ਹੈ ਕਿ ਗਰਭਵਤੀ ਮਾਵਾਂ ਛੁੱਟੀਆਂ ਮਨਾਉਣ ਦੇ ਲਈ Canada ਆ ਰਹੀਆਂ ਨੇ। ਫਲਾਈਟ ਅਟੈਂਡੈਂਟਾਂ ਦਾ ਹਵਾਲਾ ਦਿੰਦੇ ਹੋਏ ਵਾਇਰਲ ਪੋਸਟ ਵਿੱਚ ਕਿਹਾ ਗਿਆ ਹੈ ਕਿ ਮਾਵਾਂ Canada ਦੇ ਵਿੱਚ ਸਿਰਫ ਐਂਕਰ ਬੇਬੀ ਪੈਦਾ ਕਰਨ ਦੇ ਲਈ ਜਨਮ ਦਿੰਦੀਆਂ ਨੇ ਤਾਂ ਜੋ ਉਹਨਾਂ ਦਾ Canada ਦੇ ਨਾਲ ਸੰਬੰਧ ਬਣਿਆ ਰਹੇ। ਵਾਇਰਲ ਪੋਸਟ ਦੇ ਵਿੱਚ ਦਾਅਵਾ ਕੀਤਾ ਗਿਆ ਹੈ ਕਿ ਉਹ ਬਿੱਲਾਂ ਦਾ ਭੁਗਤਾਨ ਕੀਤੇ ਬਿਨਾਂ ਹਸਪਤਾਲ ਵੀ ਛੱਡ ਦਿੰਦੀਆਂ ਨੇ।
ਵਾਇਰਲ ਪੋਸਟ ਵਿੱਚ ਇਹ ਵੀ ਕਿਹਾ ਗਿਆ ਹੈ ਕਿ ਅੱਠ ਮਹੀਨਿਆਂ ਤੋਂ ਉੱਤੇ ਦੀ ਗਰਭਵਤੀ ਕਿਸੇ ਵੀ ਵਿਦੇਸ਼ੀ ਨੂੰ ਕੈਨੇਡਾ ਵਿੱਚ ਕੋਈ ਕਾਰੋਬਾਰੀ ਛੁੱਟੀਆਂ ਨਹੀਂ ਮਿਲਦੀਆਂ। ਉਹਨਾਂ ਦਾ ਇੱਕੋ ਇੱਕ ਟੀਚਾ ਐਂਕਰ ਬੇਬੀ ਪੈਦਾ ਕਰਨਾ ਹੈ, ਜੋ ਉਹਨਾਂ ਨੂੰ ਬੁੱਢੇ ਹੋਣ ਤੇ ਵਾਪਸ ਲਿਆਵੇਗਾ, ਤਾਂ ਜੋ ਉਹ ਟੈਕਸਾਂ ਦੇ ਵਿੱਚ ਇੱਕ ਵੀ ਡਾਲਰ ਨਾ ਦੇਣ ਦੇ ਬਾਵਜੂਦ ਮੁਫਤ ਸਿਹਤ ਸੰਭਾਲ ਅਤੇ ਮੁਫਤ ਪੈਸਾ ਪ੍ਰਾਪਤ ਕਰ ਸਕਣ। ਇਹ ਸਭ ਇੱਕ ਘੁਟਾਲਾ ਹੈ। ਦੱਸ ਦਈਏ, ਇਸ ਪੋਸਟ ਨੇ ਭਾਰੀ ਪ੍ਰਤੀਕਿਰਿਆ ਦਿੱਤੀ ਹੈ, ਕਿਉਂਕਿ ਲੋਕਾਂ ਨੇ ਸਵਾਲ ਕੀਤਾ ਹੈ ਕਿ ਸਾਢੇ ਅੱਠ ਮਹੀਨਿਆਂ ਦੀਆਂ ਗਰਭਵਤੀ ਔਰਤਾਂ ਨੂੰ ਉਡਾਨ ਭਰਨ ਦੀ ਇਜਾਜ਼ਤ ਕਿਵੇਂ ਦਿੱਤੀ ਜਾਂਦੀ ਹੈ, ਜਦੋਂ ਕਿ ਕਈਆਂ ਨੇ ਦਾਅਵਾ ਕੀਤਾ ਹੈ ਕਿ ਉਹ ਕਈ ਵਾਰ ਏਅਰਲਾਈਨਸ ਨੂੰ ਆਪਣੀ ਗਰਭ ਅਵਸਥਾ ਦੇ ਮਹੀਨਿਆਂ ਬਾਰੇ ਝੂਠ ਬੋਲਦੀਆਂ ਨੇ। ਪਰ ਇਹ ਮਹੱਤਵਪੂਰਨ ਸਵਾਲ ਹਜੇ ਵੀ ਬਣਿਆ ਹੋਇਆ ਹੈ ਕਿ ਕੀ ਕੈਨੇਡਾ ਜਨਮ ਅਧਿਕਾਰ ਨਾਗਰਿਕਤਾ ਨੂੰ ਖਤਮ ਕਰੇਗਾ ਜਾਂ ਫਿਰ ਨਹੀਂ। ਕੰਜ਼ਰਵੇਟਿਵ ਪਾਰਟੀ ਨੇ ਪ੍ਰਸਤਾਵ ਰੱਖਿਆ ਹੈ ਕਿ ਕੈਨੇਡਾ ਵਿੱਚ ਪੈਦਾ ਹੋਏ ਬੱਚੇ ਆਪਣੇ ਆਪ ਹੀ ਕੈਨੇਡੀਅਨ ਬਣ ਜਾਣਗੇ, ਜੇਕਰ ਸਿਰਫ ਇੱਕ ਮਾਤਾ ਜਾਂ ਫਿਰ ਪਿਤਾ ਕੈਨੇਡੀਅਨ ਨਾਗਰਿਕ ਜਾਂ ਸਥਾਈ ਨਿਵਾਸੀ ਹੈ। ਮੌਜੂਦਾ ਨਿਯਮ ਇਹ ਹੈ ਕਿ ਕੈਨੇਡਾ ਵਿੱਚ ਪੈਦਾ ਹੋਇਆ ਕੋਈ ਵੀ ਵਿਅਕਤੀ ਨਾਗਰਿਕ ਬਣ ਜਾਂਦਾ ਹੈ ਅਤੇ ਜਨਮ ਸੈਰ ਸਪਾਟੇ ਨੂੰ ਉਤਸ਼ਾਹਿਤ ਕਰਦਾ ਹੈ, ਜਿੱਥੇ ਗੈਰ ਨਾਗਰਿਕ ਕੈਨੇਡਾ ਸਿਰਫ ਬੱਚੇ ਨੂੰ ਜਨਮ ਦੇਣ ਦੇ ਲਈ ਆਉਂਦੇ ਨੇ। ਦੱਸ ਦਈਏ, ਕੰਜ਼ਰਵੇਟਿਵ ਨੇਤਾ ਮਿਸ਼ੇਲ ਟੈਂਪਲ ਗਾਰਡਨਰ ਨੇ ਕਿਹਾ ਕਿ ਜੇਕਰ ਕੈਨੇਡਾ ਜਨਮ ਅਧਿਕਾਰ ਨਾਗਰਿਕਤਾ ਨੂੰ ਖਤਮ ਕਰਦਾ ਹੈ, ਤਾਂ ਇਹ ਕੈਨੇਡਾ ਨੂੰ ਆਸਟ੍ਰੇਲੀਆ, ਨਿਊਜ਼ੀਲੈਂਡ ਅਤੇ ਯੂਕੇ ਦੇ ਨਾਲ ਜੋੜ ਦੇਵੇਗਾ, ਜੋ ਉਹਨਾਂ ਦੀ ਆਟੋਮੈਟਿਕ ਨਾਗਰਿਕਤਾ ਨੂੰ ਸੀਮਤ ਕਰਦੇ ਨੇ। ਦੱਸ ਦਈਏ, ਉੱਨੀ ਸੌ ਸਤਾਹਠ ਦੇ ਵਿੱਚ ਕਨਫੈਡਰੇਸ਼ਨ ਤੋਂ ਬਾਅਦ ਜਨਮ ਸਿੱਧ ਨਾਗਰਿਕਤਾ ਕੈਨੇਡਾ ਦੀ ਰਾਸ਼ਟਰੀ ਪਛਾਣ ਦਾ ਹਿੱਸਾ ਰਹੀ ਹੈ। ਇਸ ਨੂੰ ਸ਼ੁਰੂਆਤੀ ਵਸਨੀਕਾਂ ਦੇ ਵਿੱਚ ਆਬਾਦੀ ਵਾਧੇ ਅਤੇ ਵਫਾਦਾਰੀ ਨੂੰ ਉਤਸ਼ਾਹਿਤ ਕਰਨ ਦੇ ਲਈ ਤਿਆਰ ਕੀਤਾ ਗਿਆ ਸੀ। ਉੱਨੀ ਸੌ ਸੰਤਾਲੀ ਦੇ ਵਿੱਚ ਕੈਨੇਡੀਅਨ ਸਿਟੀਜ਼ਨਸ਼ਿਪ ਐਕਟ ਨੇ ਇਸ ਨੂੰ ਇੱਕ ਰਸਮੀ ਅਧਿਕਾਰ ਬਣਾ ਦਿੱਤਾ, ਇਹ ਯਕੀਨੀ ਬਣਾਉਂਦੇ ਹੋਏ ਕਿ ਕੈਨੇਡੀਅਨ ਧਰਤੀ ਉੱਤੇ ਪੈਦਾ ਹੋਇਆ ਕੋਈ ਵੀ ਵਿਅਕਤੀ। ਦੋ ਹਜ਼ਾਰ ਚੌਵੀ ਦੇ ਵਿੱਚ ਅਸਥਾਈ ਨਿਵਾਸੀਆਂ ਦੀ ਗਿਣਤੀ ਦੋ ਪੁਆਇੰਟ ਅੱਠ ਮਿਲੀਅਨ ਨੂੰ ਪਾਰ ਕਰ ਗਈ ਹੈ, ਜੋ ਕਿ ਦੋ ਹਜ਼ਾਰ ਉੱਨੀ ਤੋਂ ਡੇਢ ਸੌ ਪ੍ਰਤੀਸ਼ਤ ਦਾ ਵਾਧਾ ਹੈ। ਬੈਂਕ ਆਫ ਕੈਨੇਡਾ ਨੇ ਚੇਤਾਵਨੀ ਦਿੱਤੀ ਹੈ ਕਿ ਇਸ ਦੇ ਨਾਲ ਮਹਿੰਗਾਈ ਵੱਧ ਸਕਦੀ ਹੈ ਅਤੇ ਜਨਤਕ ਸੇਵਾਵਾਂ ਉੱਤੇ ਬੋਝ ਪੈ ਸਕਦਾ ਹੈ। ਨਿਆਂ ਮੰਤਰੀ ਸੀਨ ਫਰੇਜ਼ਰ ਨੇ ਇਸ ਪ੍ਰਸਤਾਵ ਨੂੰ ਡਰਾਉਣ ਵਾਲਾ ਕਿਹਾ ਹੈ। ਇਹ ਦਲੀਲ ਦਿੱਤੀ ਹੈ ਕਿ ਜਨਮ ਸੈਰ ਸਪਾਟਾ ਸਾਰੇ ਜਨਮਾਂ ਦੇ ਇੱਕ ਪ੍ਰਤੀਸ਼ਤ ਤੋਂ ਘੱਟ ਦੇ ਲਈ ਜ਼ਿੰਮੇਵਾਰ ਹੈ। ਉਧਰ ਹੀ ਪੰਜਾਹ ਸੰਗਠਨਾਂ ਦੁਆਰਾ ਦਸਤਖਤ ਕੀਤੇ ਇੱਕ ਸਾਂਝੇ ਪੱਤਰ ਵਿੱਚ ਸੰਸਦ ਨੂੰ ਇਸ ਯੋਜਨਾ ਨੂੰ ਰੱਦ ਕਰਨ ਦੀ ਅਪੀਲ ਕੀਤੀ ਗਈ ਹੈ, ਜਿਸ ਦੇ ਵਿੱਚ ਨਾਗਰਿਕਤਾ ਨੂੰ ਇੱਕ ਮਨੁੱਖੀ ਜਨਮ ਸਿੱਧ ਅਧਿਕਾਰ, ਰਾਸ਼ਨ ਦਾ ਵਿਸ਼ੇਸ਼ ਅਧਿਕਾਰ ਨਹੀਂ ਕਿਹਾ ਗਿਆ। ਚੀਨ ਦੇ ਵੱਲੋਂ ਕੈਨੇਡਾ ਦੇ ਖੇਤੀਬਾੜੀ ਸੈਕਟਰ ਦੇ ਉੱਤੇ ਲਗਾਏ ਗਏ ਟੈਰਿਫਸ ਨੂੰ ਉਸ ਸੂਰਤ ਦੇ ਵਿੱਚ ਹਟਾਉਣ ਦੀ ਪੇਸ਼ਕਸ਼ ਕੀਤੀ ਗਈ ਹੈ, ਜੇ ਕੈਨੇਡਾ ਆਪਣੇ ਵੱਲੋਂ ਲਾਏ ਟੈਕਸ ਹਟਾ ਦਿੰਦਾ ਹੈ। ਇਸ ਮਗਰੋਂ ਫੈਡਰਲ ਸਰਕਾਰ ਉੱਤੇ ਇਸ ਮਾਮਲੇ ਦੇ ਵਿੱਚ ਜਲਦ ਕਾਰਵਾਈ ਕਰਨ ਦੇ ਲਈ ਦਬਾਅ ਵੱਧ ਰਿਹਾ ਹੈ। ਇੱਕ ਇੰਟਰਵਿਊ ਦੇ ਵਿੱਚ ਚੀਨ ਦੇ ਐਂਬੈਸਡਰ ਵਾਂਗ ਡੀ ਨੇ ਇੱਕ ਟਿੱਪਣੀ ਕੀਤੀ। ਉਹਨਾਂ ਆਖਿਆ ਕਿ ਜੇ ਕੈਨੇਡਾ ਆਪਣੇ ਈਵੀ ਟੈਰਿਫ ਹਟਾ ਲੈਂਦਾ ਤਾਂ ਚੀਨ ਵੀ ਸੰਬੰਧਿਤ ਕੈਨੇਡੀਅਨ ਵਸਤਾਂ ਤੋਂ ਟੈਰਿਫ ਹਟਾ ਲਵੇਗਾ। ਇਸ ਟਿੱਪਣੀ ਤੋਂ ਫੌਰੀ ਬਾਅਦ ਪ੍ਰੇਰੀਜ਼ ਦੇ ਪ੍ਰੀਮੀਅਰ ਦੇ ਵੱਲੋਂ ਫੈਡਰਲ ਸਰਕਾਰ ਉੱਤੇ ਇਸ ਬਾਬਤ ਜਲਦੀ ਕਾਰਵਾਈ ਕਰਨ ਦੇ ਲਈ ਦਬਾਅ ਬਣਾਇਆ ਜਾਣਾ ਸ਼ੁਰੂ ਹੋ ਗਿਆ ਹੈ ਤੇ ਜ਼ਿਕਰਯੋਗ ਹੈ ਕਿ ਇਨ੍ਹਾਂ ਸਖਤ ਨੀਤੀਆਂ ਦਾ ਸਭ ਤੋਂ ਵੱਧ ਨੁਕਸਾਨ ਪ੍ਰੇਰੀਜ਼ ਦੇ ਕਿਸਾਨਾਂ ਨੂੰ ਹੀ ਝੱਲਣਾ ਪੈ ਰਿਹਾ ਹੈ। ਮੈਨੀਟੋਬਾ ਦੇ ਪ੍ਰੀਮੀਅਰ ਵੈਬ ਕਿਨਿਊ ਪ੍ਰਧਾਨ ਮੰਤਰੀ ਨੂੰ ਚੀਨ ਦੇ ਵੱਲੋਂ ਕੈਨੇਡੀਅਨ ਕੈਨੋਲਾ ਅਤੇ ਸੂਰ ਦੇ ਮਾਸ ਉੱਤੇ ਆਪਣੇ ਟੈਰਿਫ ਹਟਾਉਣ ਦੇ ਬਦਲੇ ਚੀਨੀ ਇਲੈਕਟ੍ਰੋਨਿਕ ਵਾਹਨਾਂ ਉੱਤੇ ਕੈਨੇਡਾ ਦੇ ਸੌ ਪ੍ਰਤੀਸ਼ਤ ਟੈਰਿਫ ਨੂੰ ਖਤਮ ਕਰਨ ਦੇ ਲਈ ਕਹਿ ਰਹੇ ਨੇ।
ਕਾਇਨਿਊ ਨੇ ਮਾਰਕ ਕਾਰਨੀ ਨੂੰ ਲਿਖੇ ਹੋਏ ਇੱਕ ਪੱਤਰ ਦੇ ਵਿੱਚ ਕਿਹਾ ਹੈ ਕਿ Canada ਦੇ ਵਾਹਨ ਉਦਯੋਗ ਦੀ ਰੱਖਿਆ ਕਰਨਾ ਮਹੱਤਵਪੂਰਨ ਹੈ। ਉਹ ਕਹਿੰਦੇ ਨੇ ਕਿ ਦੇਸ਼ ਦੇ ਦ੍ਰਿਸ਼ਟੀਕੋਣ ਨੇ ਦੋ ਮੁਹਾਜ਼ਰੀ ਵਪਾਰ ਯੁੱਧ ਪੈਦਾ ਕਰ ਦਿੱਤਾ ਹੈ, ਜੋ ਪੱਛਮੀ Canada ਨੂੰ ਅਸੰਤੁਸ਼ਟ ਤੌਰ ਤੇ ਪ੍ਰਭਾਵਿਤ ਕਰਦਾ ਹੈ। ਪ੍ਰਧਾਨ ਮੰਤਰੀ ਮਾਰਕ ਕਾਰਨੀ ਨੂੰ ਲਿਖੇ ਪੱਤਰ ਦੇ ਵਿੱਚ ਵੀ ਕਿਹਾ ਗਿਆ ਹੈ ਕਿ ਚੀਨ ਤੇ ਟੈਰਿਫ, ਜੋ ਕਿ Canada ਵੱਲੋਂ ਇਲੈਕਟ੍ਰੋਨਿਕ ਵਾਹਨ ਲੇਵੀ ਲਗਾਉਣ ਦੇ ਜਵਾਬ ਦੇ ਵਜੋਂ ਵਿਆਪਕ ਤੌਰ ਤੇ ਦੇਖਿਆ ਜਾਂਦਾ ਹੈ, ਉਸਨੇ ਪਹਿਲਾਂ ਹੀ ਕੈਨੋਲਾ ਦੀਆਂ ਕੀਮਤਾਂ ਦੇ ਵਿੱਚ ਤੇਜ਼ੀ ਦੇ ਨਾਲ ਗਿਰਾਵਟ ਲਿਆਂਦੀ ਹੈ ਅਤੇ ਮੈਨੀਟੋਬਾ ਦੇ ਵਿੱਚ ਇੱਕ ਵਰਟੀਕੂਲਰ ਏਕੀਕ੍ਰਿਤ ਸੂਰ ਉਤਪਾਦਕ ਸਾਲਾਨਾ ਆਧਾਰ ਉੱਤੇ ਉੱਨੀ ਮਿਲੀਅਨ ਡਾਲਰ ਦੇ ਨਕਾਰਾਤਮਕ ਪ੍ਰਭਾਵ ਦੀ ਰਿਪੋਰਟ ਕਰ ਰਿਹਾ ਹੈ। ਦੂਜੇ ਪਾਸੇ ਦੱਸ ਦਈਏ ਕਿ Canada ਨੇ ਪਿਛਲੇ ਸਾਲ ਸੰਯੁਕਤ ਰਾਜ ਅਮਰੀਕਾ ਦੇ ਨਾਲ ਤਾਲਮੇਲ ਬਣਾ ਕੇ ਇਲੈਕਟ੍ਰੋਨਿਕ ਵਾਹਨ ਡਿਊਟੀ ਲਗਾਈ ਸੀ, ਜਿਸ ਦੇ ਕੋਲ ਚੀਨੀ ਇਲੈਕਟ੍ਰੋਨਿਕ ਵਾਹਨ ਉੱਤੇ ਸੌ ਪ੍ਰਤੀਸ਼ਤ ਟੈਰਿਫ ਵੀ ਹੈ। Canada ਦਾ ਤਰਕ ਹੈ ਕਿ ਇਹ ਉਪਾਅ ਦੇਸ਼ ਦੇ ਆਟੋਮੋਬਾਈਲ ਉਦਯੋਗ ਦੀ ਰੱਖਿਆ ਦੇ ਲਈ ਹੈ। ਕਿਨਿਊ ਕਹਿੰਦੇ ਨੇ ਕਿ ਹਰ ਰੋਜ਼ ਟੈਰਿਫ ਲਾਗੂ ਰਹਿੰਦੇ ਨੇ, ਪ੍ਰੇਰੀ ਉਤਪਾਦਕਾਂ ਨੂੰ ਨੁਕਸਾਨ ਹੋਰ ਵੱਧਦਾ ਜਾਂਦਾ ਹੈ। Canada ਦੀ ਵਪਾਰ ਨੀਤੀ ਨੂੰ ਲੰਬੇ ਸਮੇਂ ਦੇ ਉਦਯੋਗਿਕ ਟੀਚਿਆਂ ਅਤੇ ਰਾਸ਼ਟਰੀ ਸੁਰੱਖਿਆ ਨੂੰ ਤੁਰੰਤ ਆਰਥਿਕ ਹਕੀਕਤਾਂ ਦੇ ਨਾਲ-ਨਾਲ Canada ਦੀ ਆਰਥਿਕਤਾ ਦੇ ਹਰ ਖੇਤਰ ਨੂੰ ਵਧਾਉਣ ਦੀ ਰਾਸ਼ਟਰੀ ਜ਼ਿੰਮੇਵਾਰੀ ਦੇ ਨਾਲ ਸੰਤੁਲਿਤ ਕਰਨਾ ਚਾਹੀਦਾ ਹੈ। ਕਾਨਿਊ ਨੇ ਕਾਰਨੇ ਨੂੰ ਲਿਖੇ ਪੱਤਰ ਦੇ ਵਿੱਚ ਇਹ ਵੀ ਕਿਹਾ ਹੈ ਕਿ Canada ਵਿੱਚ ਚੀਨੀ ਰਾਜਦੂਤ ਨੇ ਵੀ ਹਾਲ ਹੀ ਦੇ ਵਿੱਚ ਚੀਨ ਕਨੋਲਾ ਅਤੇ ਸੂਰ ਦੇ ਮਾਂਸ ਉੱਤੇ ਆਪਣੇ ਟੈਰਿਫ ਹਟਾਉਣ ਦੇ ਲਈ ਤਿਆਰ ਹੋਵੇਗਾ। ਬਦਲੇ ਦੇ ਵਿੱਚ Canada ਚੀਨੀ ਇਲੈਕਟ੍ਰੋਨਿਕ ਵਾਹਨਾਂ ਉੱਤੇ ਟੈਕਸ ਹਟਾਵੇਗਾ। ਕਿਨਿਊ ਨੇ ਇਸ ਨੂੰ ਇੱਕ ਨਾਜ਼ੁਕ ਪਲ ਕਰਾਰ ਦਿੱਤਾ ਹੈ ਅਤੇ ਕਾਰਨੀ ਦੀ ਸਰਕਾਰ ਨੂੰ ਮੌਕੇ ਦਾ ਫਾਇਦਾ ਚੁੱਕਣ ਦੀ ਅਪੀਲ ਕੀਤੀ ਹੈ। ਚੀਨ ਕੈਨੇਡੀਅਨ ਕੈਨੋਲਾ ਬੀਜਾਂ ਦੀ ਦਰਾਮਦ ਉੱਤੇ ਛਿਹੱਤਰ ਪ੍ਰਤੀਸ਼ਤ ਟੈਰਿਫ ਅਤੇ ਕੈਨੋਲਾ ਤੇਲ, ਮੀਲ ਅਤੇ ਮਟਰਾਂ ਉੱਤੇ ਸੌ ਪ੍ਰਤੀਸ਼ਤ ਟੈਰਿਫ ਲੈਂਦਾ ਹੈ। ਚੀਨ ਨੇ ਕੁਝ ਕੈਨੇਡੀਅਨ ਸੂਰ, ਮੱਛੀ ਅਤੇ ਸਮੁੰਦਰੀ ਭੋਜਨ ਉਤਪਾਦਾਂ ਉੱਤੇ ਵੀ ਪੱਚੀ ਪ੍ਰਤੀਸ਼ਤ ਟੈਰਿਫ ਲਗਾਇਆ ਹੋਇਆ ਹੈ। ਓਟਵਾ ਨੇ ਬੀਜਿੰਗ ਉੱਤੇ ਦੋਸ਼ ਲਗਾਇਆ ਹੈ ਕਿ ਉਹ ਆਪਣੇ ਇਲੈਕਟ੍ਰਿਕ ਵਾਹਨ ਉਦਯੋਗ ਨੂੰ ਅਣਉਚਿਤ ਤੌਰ ਉੱਤੇ ਸਬਸਿਡੀ ਦੇ ਰਿਹਾ ਹੈ ਅਤੇ ਮੁਕਾਬਲੇਬਾਜ਼ੀ ਦਾ ਫਾਇਦਾ ਹਾਸਲ ਕਰਨ ਦੇ ਲਈ ਅੰਤਰਰਾਸ਼ਟਰੀ ਬਾਜ਼ਾਰਾਂ ਨੂੰ ਸਸਤੀਆਂ ਕਾਰਾਂ ਦੇ ਨਾਲ ਭਰ ਰਿਹਾ ਹੈ। ਓਟਵਾ ਨੇ ਪਿਛਲੇ ਮਹੀਨੇ ਕਿਹਾ ਸੀ ਕਿ ਉਹ ਚੀਨੀ ਇਲੈਕਟ੍ਰਿਕ ਵਾਹਨਾਂ ਉੱਤੇ ਸੌ ਪ੍ਰਤੀਸ਼ਤ ਟੈਰਿਫ ਲਗਾਉਣ ਦੇ ਆਪਣੇ ਫੈਸਲੇ ਦੀ ਸਮੀਖਿਆ ਕਰ ਰਿਹਾ ਹੈ, ਪਰ ਇਸ ਬਾਰੇ ਕੋਈ ਸਪਸ਼ਟਤਾ ਨਹੀਂ ਦੇ ਰਿਹਾ ਕਿ ਸਮੀਖਿਆ ਕਦੋਂ ਸ਼ੁਰੂ ਹੋਈ ਜਾਂ ਇਹ ਕਦੋਂ ਖਤਮ ਹੋ ਸਕਦੀ ਹੈ। Canada News ਬੁਲਟਨ ਦੇ ਵਿੱਚ ਫਿਲਹਾਲ ਇੰਨਾ ਹੀ। ਜਲਦ ਮਿਲਾਂਗੇ ਨਵੀਆਂ ਤੇ ਤਾਜ਼ੀਆਂ ਖਬਰਾਂ ਦੇ ਨਾਲ। ਤਦ ਤੱਕ ਮੈਨੂੰ ਦਿਓ ਇਜਾਜ਼ਤ, ਧੰਨਵਾਦ।